ਜਿਹੜਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਆ, ਉਹ ਭਰਾਵੋ ਜਿੰਨਾ ਚਿਰ ਨਹੀਂ ਬਣਦਾ, ਓਨਾ ਚਿਰ ਤੁਹਾਡੀ ਖੇਤੀ ਦੀ ਪੈਦਾਵਾਰ ਦੀ ਕੋਈ ਵੀ ਖਰੀਦ ਦੀ ਗਰੰਟੀ ਦੀ ਜ਼ਾਮਨੀ ਨਹੀਂ ਭਰ ਸਕਦਾ। 100 ਸਵਾਲਾਂ ਚੋਂ ਇਹ ਵੱਡਾ ਸਵਾਲ ਆ ਵੀ ਖਰੀਦ ਦੀ ਗਰੰਟੀ, ਜਿਹੜੀ ਫਸਲ ਦੀ ਖਰੀਦ ਦੀ ਗਰੰਟੀ ਹੁੰਦੀ ਆ, ਉਹੀ ਫਸਲ ਤੇ ਸਰਮਾਏਦਾਰ ਪੈਸਾ ਲਾਉਂਦੇ ਆ ਵੀ ਇਹ ਫਸਲ ਹੈਗੀ ਆ ਤਾਂ ਹੀ ਉੱਤੇ ਕੁਝ ਮਿਲਦਾ ਹੈਗਾ। ਇਸ ਕਰਕੇ ਖੇਤੀ ਸੰਕਟ ਦਾ ਹੱਲ ਕਰਨਾ ਵਾ ਤਾਂ ਅੱਧਿਓਂ ਜ਼ਿਆਦਾ ਹੱਲ ਖੇਤੀ ਸੰਕਟ ਦਾ ਜਿਹੜਾ ਨਿਬੇੜਾ ਕਰੂ ਹੋਊਗਾ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਊਗਾ। ਜਿਹੜੇ ਤਿੰਨ ਕਾਨੂੰਨ ਆਏ ਸੀਗੇ, ਵਾਪਸ ਕਰਾਏ ਸਰਕਾਰ ਨੇ, ਖੇਤੀ ਮੰਡੀ ਤੇ ਹਮਲਾ ਕੀਤਾ, ਚਲੀ ਗਈ ਵਾਪਸ, ਕੁਝ ਵੀ ਸਾਨੂੰ ਨਹੀਂ ਦਿੱਤਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਸਰਕਾਰ ਨੂੰ ਕੁਝ ਦੇਣਾ ਪੈਂਦਾ ਵਾ, ਸਰਕਾਰ ਨੇ ਕੁਝ ਦੇਣਾ ਵੀ ਨਹੀਂ। ਵਪਾਰੀ ਨੂੰ, ਜਿਹੜਾ ਕਾਰਪੋਰੇਟ ਵਪਾਰੀ ਆ, ਜਿਹੜਾ ਸਾਡੇ ਕੱਚੇ ਮਾਲ ਤੇ, ਜਿਹੜਾ ਸਾਡੇ ਅਨਾਜ ਤੇ ਕਬਜ਼ਾ ਕਰਨਾ ਪੈਂਦਾ, ਉਹਦਾ ਕਬਜ਼ਾ ਸਦਾ ਲਈ ਖਤਮ ਹੋ ਜਾਂਦਾ ਵਾ। ਇਹਦੋਂ ਗਾਹਾਂ ਜਿਹੜਾ ਨਵਾਂ ਕਾਨੂੰਨ ਦਾ ਖੱਲੜਾ ਆਇਆ ਵਾ, ਕੁਝ ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਵੀ ਇਹ ਸਭ ਤੋਂ ਵੱਡਾ ਹੈਗਾ ਵਾ, ਠੀਕ ਆ ਜੀ। ਪਰ ਏਪੀਐਮਸੀ ਐਕਟ ਹੁੰਦਿਆਂ ਹੋਇਆਂ ਜੇ ਪੰਜਾਬ ਦਾ ਝੋਨਾ ਮੰਡੀਆਂ ਵਿੱਚ ਰੁਲਿਆ ਵਾ, ਉਹਦੇ ਲਈ ਕੌਣ ਜ਼ਿੰਮੇਵਾਰ ਆ? ਸਭ ਕੁਝ ਹੈਗਾ ਸੀ, ਖਰੀਦ ਵੀ ਹੈਗੀ ਫਸਲ ਦੀ, ਫਿਰ ਵੀ ਝੋਨਾ ਰੁਲ ਗਿਆ। ਕਾਟਨ ਕਾਰਪੋਰੇਸ਼ਨ ਬਣੀ ਹੈਗੀ ਆ ਮਾਲਵੇ ਦੇ ਵਿੱਚ ਸਰਕਾਰ ਵੱਲੋਂ, ਉਹਦੇ ਬਾਵਜੂਦ ਨਰਮਾ ਰੁਲ ਜਾਂਦਾ ਹੈਗਾ ਵਾ। ਇਹਦਾ ਮਤਲਬ ਜਿੰਨਾ ਚਿਰ ਖਰੀਦ ਦੀ ਗਰੰਟੀ ਦਾ ਕਾਨੂੰਨ ਨਾ ਹੋਵੇ, ਓਨਾ ਚਿਰ ਸਾਡੀ ਫਸਲ ਜੋ ਰੇਟ ਤੈਅ ਕਰ ਰਹੀ ਸਰਕਾਰ, ਸਾਡੇ ਅਨੁਸਾਰ ਨਹੀਂ, ਆਪਦੇ ਅਨੁਸਾਰ ਕਰ ਰਹੀ ਆ, ਘੱਟੋ ਘੱਟ ਰੇਟ ਤੈਅ ਕਰ ਰਹੀ ਆ, ਉਹਦੇ ਅਨੁਸਾਰ ਫਸਲ ਸ਼ਾਇਦ ਮੰਡੀ 'ਚ ਵਿਕੇ ਨਾ। ਬੇਸ਼ੱਕ ਜਿਹੜਾ ਸਰਕਾਰ ਨੇ ਨਵਾਂ ਖੱਲੜਾ ਲੈ ਕੇ ਆਂਦਾ ਵਾ, ਉਹ ਵੀ ਆਪਣੇ ਥਾਂ ਮਹੱਤਤਾ ਰੱਖਦਾ। ਖੱਲੜਾ ਸਾਡਾ ਅੰਦੋਲਨ ਲੰਮਾ ਚਲਾ ਗਿਆ, ਹੋਰ ਵੀ ਆ ਸਕਦਾ ਇਹਦੇ ਵਿੱਚ, ਉਹਨੂੰ ਵੀ ਲੜਨਾ ਚਾਹੀਦਾ ਰੱਦ ਕਰਾਉਣ ਵਾਸਤੇ। ਪਰ ਸਰਕਾਰ ਜਿਹੜੀ ਖੇਤੀ ਜਿੰਸ ਦੀ ਪੈਦਾਵਾਰ ਦਾ ਮੰਡੀ ਵਿੱਚ ਇੱਕ ਗਰੰਟੀ ਹੋਵੇ, ਉਸ ਗਰੰਟੀ ਤੋਂ ਪਿੱਛੇ ਭੱਜਣਾ ਚਾਹੁੰਦੀ ਹੈਗੀ ਵੀ ਇਹਨਾਂ ਨੂੰ ਐਮਐਸਪੀ ਵਾਲੀ ਗੱਲ ਜਿਹੜੀ ਪੂਰੇ ਦੇਸ਼ ਦੁਨੀਆ ਦੇ ਲੋਕਾਂ ਵਿੱਚ ਚੜ੍ਹੀ ਪਈ ਇਸ ਵੇਲੇ, ਤੇ ਉਹ ਹਮਲਾ ਕਰਕੇ ਉਹਨੂੰ ਪਿੱਛੇ ਧੱਕਣ ਦਾ ਯਤਨ ਵੀ ਕੀਤਾ ਗਿਆ ਵੀ ਇਹ ਉੱਤੋਂ ਭਾਰੂ ਹੋਵੇ। ਦੂਸਰਾ, ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ ਤੋਂ ਬਗੈਰ ਖੁਦਕੁਸ਼ੀਆਂ ਕਿਵੇਂ ਜਿਹੜਾ ਖੁਦਕੁਸ਼ੀਆਂ ਕਿਵੇਂ ਰੁਕਣਗੀਆਂ ਬਈ? ਨਹੀਂ ਰੁਕ ਸਕਦੀਆਂ ਉਹਨੂੰ ਕਰਜ਼ ਮੁਕਤੀ ਤੋਂ ਬਗੈਰ। ਤਾਂ ਖੁਦਕੁਸ਼ੀਆਂ ਰੋਕਣ ਵਾਸਤੇ ਹੀ ਅੰਦੋਲਨ ਤੇਜ਼ ਕੀਤਾ ਗਿਆ ਸੀ। ਔਰ ਇਹਦੇ ਨਾਲ ਦੀ ਨਾਲ ਜਿਵੇਂ ਅਸੀਂ ਜਥਿਆਂ ਦੇ ਵਿੱਚ ਭੇਜਦੇ ਹਾਂ, ਆਪਦੇ ਮੁੱਖ ਪਹਿਲੇ ਜਥੇ ਵਿੱਚ ਸਤਨਾਮ ਸਿੰਘ ਪੰਨੂ, ਸੁਰਿੰਦਰ ਸਿੰਘ ਚਤਲਾਲਾ, ਸਰਜੀਤ ਸਿੰਘ ਫੂਲ, ਵੱਡੇ ਲੀਡਰ। ਠੀਕ ਹੈ ਜੀ, ਇਹ ਸੱਚ ਆ ਵੀ ਕਦੀ ਅੰਦੋਲਨਾਂ ਦੇ ਵਿੱਚ ਵੱਡੇ ਲੀਡਰ ਨਹੀਂ ਮਰੇ ਹੈਗੇ। ਔਰ ਅਸੀਂ ਅੱਗੇ ਤੋਰੇ ਹੈਗੇ ਫੈਸਲਾ ਕਰਕੇ ਵੀ ਭਈ ਅੱਗੇ ਲੱਗਣਗੇ ਸਾਡੇ ਲੀਡਰ। ਜਿਹੜਾ 100 ਦਾ ਜਥਾ ਜਾਂਦਾ, ਉਹਦੇ ਵਿੱਚ ਵੀ ਵੱਡੇ ਲੀਡਰ ਹੁੰਦੇ ਆ। ਇਹ ਤੋਂ ਗਾਹਾਂ ਬਲਦੇਵ ਸਿੰਘ ਜੀਰਾ ਔਰ ਹੋਰ ਵੱਡੇ ਲੀਡਰ ਦੂਜੇ ਜਥੇ। ਤੀਜੇ ਜਥੇ ਦੇ ਵਿੱਚ ਆਪਣਾ ਜਸਵਿੰਦਰ ਸਿੰਘ ਜੀ ਲੌਂਗੋਵਾਲ, ਗੁਲਾਮੀ ਵਾਲਾ ਜੀ, ਹੋਰ ਵੱਡੇ ਲੀਡਰ ਤੋਰੇ ਅਸੀਂ। ਚੌਥਾ ਜਥਾ ਜਦ ਅਸੀਂ ਤੋਰ ਚ ਵੀ ਮਨਜੀਤ ਰਾਏ, ਠੀਕ ਹੈ ਜੀ, ਬਲਵੰਤ ਸਿੰਘ ਜੀ ਬਰਾਮਕੇ ਤੋਂ ਲੀਡਰ ਅੱਗੇ ਸਰਕਾਰ ਦੀਆਂ ਗੋਲੀਆਂ ਵਾਸਤੇ ਤੋਰੇ ਹੈਗੇ ਆ ਵੀ ਅੱਗੇ ਹਿੱਕ ਦਿਖਾਵਾਂਗੇ, ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਾਂਗੇ। ਇਸ ਕਰਕੇ ਭਰਾਵੋ, ਇਹ ਹਜੇ ਅੰਦੋਲਨ ਲੰਮਾ ਚੱਲੂਗਾ। ਸਰਕਾਰ ਜ਼ੋਰ ਲਾ ਰਹੀ ਛਲ ਕਰਨ ਦਾ। ਸਰਕਾਰ ਨੇ ਪਹਿਲੀ ਅਖੀਰਲੀ ਮੀਟਿੰਗ 'ਚ ਜ਼ੋਰ ਲਾਇਆ ਸੀ ਵੀ ਇਹ ਕੰਟਰੈਕਟ ਫਾਰਮਿੰਗ ਤੇ ਮੰਨ ਜਾਣ। ਕਿਹੜੀ ਕੰਟਰੈਕਟ ਫਾਰਮਿੰਗ ਭਈ? ਜਿਹੜੀ ਹਿਰਾਸਤਾਂ ਚੱਲਦੀ ਆ। ਹੁਣ ਵੀ ਉਹ ਛਲ ਕਰਨ ਜਾ ਕਰੂਗੀ। ਜਿਹੜਾ ਮੀਡੀਆ ਚੱਲ ਰਿਹਾ ਪ੍ਰਪੋਜ਼ਲ, ਕਿਹੜੀ ਪ੍ਰਪੋਜ਼ਲ? ਕੋਈ ਪ੍ਰਪੋਜ਼ਲ ਨਹੀਂ ਬਾਈ, ਕੋਈ ਪ੍ਰਪੋਜ਼ਲ ਨਹੀਂ ਸਰਕਾਰ ਵੱਲੋਂ ਹੈਗੀ, ਕੱਲਾ ਸੱਦਾ ਹੀ ਆ ਔਰ ਸੱਦੇ ਨੂੰ ਪ੍ਰਪੋਜ਼ਲ ਨਹੀਂ ਕਿਹਾ ਜਾਂਦਾ ਹੈਗਾ। ਇਸ ਕਰਕੇ ਭਰਾਓ, ਅੰਦੋਲਨ ਲੰਮਾ ਜਾਊਗਾ। ਅੰਦੋਲਨ ਨੂੰ ਤੇਜ਼ ਕਹਾਂਗੇ ਮੋਦੀ ਨੂੰ। ਪਿਛਲੇ ਦਿਨ ਅਸੀਂ ਚੇਤਾਵਨੀ ਦਿੱਤੀ ਸੀ, ਤੇਜ਼ ਹੋਊਗਾ, ਆਰ ਪਾਰ ਤੇ ਜਾਊਗਾ। ਤਗੜੇ ਹੋ ਜਾਓ, ਸ਼ੰਭੂ ਬਾਰਡਰ ਨੂੰ ਮਜ਼ਬੂਤ ਕਰਨਾ ਹੈਗਾ। ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ, 13,000 ਪਿੰਡਾਂ ਚੋਂ 13,000 ਟਰਾਲੀਆਂ ਲੈ ਕੇ ਆਓ, ਤੁਹਾਨੂੰ ਕਦੀ ਨਿਰਾਸ਼ ਨਹੀਂ ਹੋਣ ਦਿਆਂਗੇ। ਇਸ ਕਰਕੇ ਦਿੱਲੀ ਅੰਦੋਲਨ ਦੋ ਜਿਹੜੇ ਉਹਦੇ ਮਿੱਥੇ ਨਿਸ਼ਾਨੇ ਆ, ਉਹ ਪੂਰੇ ਕਰੂਗਾ।